ਆਪਾਂ ਇੰਨਾ ਏਰੀਆ ਕਵਰ ਕਰਦੇ ਆਂ।
ਜੀ।
ਬਹੁਤ ਜ਼ਿਆਦਾ ਸੋਹਣੀ ਝੋਟੀ ਆ।
ਜੀ।
ਮੇਲਿਆਂ, ਮੰਨ ਲਓ ਵੀ ਜੇ ਆਪਾਂ ਮੇਲਿਆਂ ਦੀ ਵੀ ਗੱਲ ਕਰੀਏ ਤਾਂ ਮੇਲਿਆਂ 'ਤੇ ਤਾਂ ਬਹੁਤ ਝੋਟੀਆਂ ਘੱਟ ਪਹੁੰਚਦੀਆਂ ਇਹ ਜਿਹੀਆਂ।
ਬਿਲਕੁਲ ਜੀ।
ਠੀਕ ਹੈ ਨਾ, ਇਹਦੇ ਕਰੈਕਟਰ ਵਾਈਜ਼, ਕੱਦ ਬਹੁਤ ਜ਼ਿਆਦਾ ਸੁੰਦਰਤਾ ਹੈ।
ਜੀ।
ਠੀਕ ਹੈ ਨਾ, ਜਿਵੇਂ ਹੁਣ ਬਾਪੂ ਨੇ ਦੰਦ ਦਿਖਾਇਆ, ਦੰਦ ਇੱਕ ਸਿੱਟ ਚੁੱਕੀ ਹੈ।
ਖੀਰੀ ਹੈ ਜੀ।
ਇੱਕ ਦੰਦ ਸਿੱਟਿਆ, ਜੇ ਕਿਤੇ ਮੇਲਿਆ ਚ ਜਾਦੀ ਤਾ ਲੋਕ ਦੇਖਦੇ ਇਹਨੂੰ।
ਜੀ।
ਖੜੀ ਨੂੰ ਦੇਖਦੇ ਵੀ ਵਾਕਈ ਬਾਪੂ ਨੇ ਕੱਟੀ ਪਾਲੀ ਹੈ।
ਠੀਕ। ਲੈ ਮਿੱਤਰੋ, ਵੀਡੀਓ ਸ਼ੇਅਰ ਕਰ ਦਿਓ। ਵੀਡੀਓ ਬਣਾਉਣ ਦਾ ਮਕਸਦ ਆਪਣਾ ਇਹ ਆ ਕਿ ਪੰਜਾਬ ਦੇ ਵਿੱਚੋਂ ਜਿਹੜਾ ਇਹ ਸੋਨਾ ਹੀ ਕਹਿ ਸਕਦੇ ਆ ਆਪਾਂ, ਅਲੋਪ ਹੁੰਦਾ ਜਾ ਰਿਹਾ। ਬਹੁਤ ਸਾਰੇ ਕਿਸਾਨ ਭਰਾ ਕੀ ਕਰਦੇ ਆ ਨਾ, ਝੋਟੀਆਂ ਉਹ ਨਹੀਂ ਰਹਿੰਦੀਆਂ, ਫਿਰ ਜਾਂਦੀਆਂ ਨੇ ਤਾਂ ਕੱਟਿਆਂ ਵਾਲਿਆਂ ਨੂੰ, ਕਾਟੂ ਮਾਲ ਨੂੰ ਜਾ ਕੇ ਮੰਡੀਆਂ ਦੇ ਵਿੱਚ ਫੜਾ ਦਿੰਦੇ ਆ। ਆਪਾਂ ਵੀ ਝੋਟੀ ਇੱਕ ਵਾਰੀ ਜਿਹੜੀ AI ਕਰਵਾਈ ਸੀ, ਇਹ ਨਹੀਂ ਰਹੀ। ਤੇ ਆਪਾਂ ਵੀਡੀਓ ਵੇਖਣ ਤੋਂ ਬਾਅਦ ਜਦ ਡਾਕਟਰ ਸਾਹਿਬ ਨੂੰ ਬੁਲਾਇਆ ਫੋਨ ਤੇ, ਇਹਨਾਂ ਨਾਲ ਗੱਲਬਾਤ ਕੀਤੀ ਤੇ ਇਹ ਪਹਿਲੇ ਬੋਲ ਤੇ ਆਪਣੇ ਪਿੰਡ, ਆਪਣੇ ਘਰ ਪਹੁੰਚੇ ਹੈਗੇ। ਤੇ ਇਹ ਬਾਈ ਸੋਨਾ ਗਾ, ਆਪਾਂ ਦਿਖਾ ਸਕਦੇ ਹੈਗੇ। ਬਾਕੀ ਡਾਕਟਰ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ ਸਾਰੇ।
ਡਾਕਟਰ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਕਿ ਲੋਕ ਅਕਸਰ ਆਪਾਂ ਦੇਖਦੇ ਹਾਂ ਅੱਜ ਕੱਲ੍ਹ?
ਵੀਰੇ, ਕੀ ਆ, ਆਪਾਂ ਇੰਨਾ ਏਰੀਆ ਕਵਰ ਕਰਦੇ ਆਂ।
ਜੀ।
ਬਹੁਤ ਜ਼ਿਆਦਾ ਸੋਹਣੀ ਝੋਟੀ ਆ।
ਜੀ।
ਮੇਲਿਆਂ, ਮੰਨ ਲਓ ਵੀ ਜੇ ਆਪਾਂ ਮੇਲਿਆਂ ਦੀ ਵੀ ਗੱਲ ਕਰੀਏ ਤਾਂ ਮੇਲਿਆਂ 'ਤੇ ਤਾਂ ਬਹੁਤ ਝੋਟੀਆਂ ਘੱਟ ਪਹੁੰਚਦੀਆਂ ਇਹ ਜਿਹੀਆਂ।
ਬਿਲਕੁਲ ਜੀ।
ਠੀਕ ਹੈ ਨਾ, ਇਹਦੇ ਕਰੈਕਟਰ ਵਾਈਜ਼, ਕੱਦ ਬਹੁਤ ਜ਼ਿਆਦਾ ਸੁੰਦਰਤਾ ਹੈ।
ਜੀ।
ਠੀਕ ਹੈ ਨਾ, ਜਿਵੇਂ ਹੁਣ ਬਾਪੂ ਨੇ ਦੰਦ ਦਿਖਾਇਆ, ਦੰਦ ਇੱਕ ਸਿੱਟ ਚੁੱਕੀ ਹੈ।
ਖੀਰੀ ਹੈ ਜੀ।
ਇੱਕ ਦੰਦ ਸਿੱਟਿਆ, ਜੇ ਕਿਤੇ ਮੇਲਿਆ ਚ ਜਾਦੀ ਤਾ ਲੋਕ ਦੇਖਦੇ ਇਹਨੂੰ।
ਜੀ।
ਖੜੀ ਨੂੰ ਦੇਖਦੇ ਵੀ ਵਾਕਈ ਬਾਪੂ ਨੇ ਕੱਟੀ ਪਾਲੀ ਹੈ।
ਠੀਕ ਹੈ ਜੀ।
ਤੇ ਪਰ ਅੱਜ ਇਹਦੀ ਸਮੱਸਿਆ ਇਹ ਆ ਰਹੀ ਹੈ ਵੀ ਇਹ ਬੋਲਦੀ ਨਹੀਂ।
ਜੀ।
ਤੇ ਰਹਿ ਨਹੀਂ ਰਹੀ। ਠੀਕ ਹੈ ਜੀ, ਆਪਾਂ ਇਹ ਸਿਰਫ ਇਹ ਅੱਜ ਦਵਾਈ ਭਰ ਕੇ ਜਾਵਾਂਗੇ। ਦਵਾਈ ਭਰਨ ਤੋਂ ਬਾਅਦ ਜਿੱਦੇ ਆਪਾਂ ਇਹਦੇ ਟੀਕਾ ਭਰਿਆ, ਉਦੋਂ ਵੀ ਆਪਾਂ ਭਰਾਵਾਂ ਨੂੰ ਦੱਸਾਂਗੇ ਵੀ ਅੱਜ ਆਪਾਂ ਟੀਕਾ ਭਰਿਆ। ਠੀਕ ਹੈ ਜੀ।
ਜੀ।
ਤੇ ਆਪਣਾ ਨੰਬਰ ਹੈ, ਜੇ ਕਿਸੇ ਨੂੰ ਭਰਾ ਨੂੰ ਜਾਂ ਕਿਸੇ ਨੂੰ ਸੀਮਨ ਦੀ ਲੋੜ ਆ, ਉਹ ਆਪਣੇ ਨਾਲ ਸੰਪਰਕ ਕਰ ਲੇ।
ਜੀ।
ਆਪਣਾ ਨੰਬਰ ਹੈਗਾ 9815869340, 9256439130 ਆਪਣਾ ਨੰਬਰ ਹੈ। ਬੂਰਾ ਬਾਗੀ ਜੋ 27 ਕਿਲੋ ਰਿਕਾਰਡ ਬੂਰੇ ਸਾਨ੍ਹਾਂ ਦੇ ਵਿੱਚ, ਉਹ ਵੀ ਆਪਣੇ ਕੋਲ ਸੀਮਨ ਤਿਆਰ ਹੈ। ਮੁਰ੍ਹਾ ਦੇ ਵਿੱਚ 28 ਕਿਲੋ 640 ਗ੍ਰਾਮ ਰਿਕਾਰਡ ਹੈ ਆਪਣੀ ਮੱਝ ਦਾ, ਘਰੇ ਮੱਝ ਖੜੀ ਹੈ ਆਪਣੇ ਕੋਲ।
ਜੀ।
ਠੀਕ ਹੈ ਜੀ, ਉਹ ਵੀ ਸੀਮਨ ਤਿਆਰ ਹੈ। ਤੇ ਅੱਜ ਆਪਾਂ ਮਕਸਦ ਸਿਰਫ ਆਪਣਾ ਇਹ ਹੈ ਵੀ ਇਹਨੂੰ ਆਪਾਂ ਗੱਭਣ ਕਰਨਾ। ਬਸ ਆਪਣਾ ਇਹ ਪਰਪਸ ਹੈ ਵੀ ਆਪਾਂ ਇਹਨੂੰ ਗੱਭਣ ਕਰਕੇ ਸਾਰੇ ਭਰਾਵਾਂ ਨੂੰ ਦਿਖਾਵਾਂਗੇ, ਠੀਕ ਹੈ ਨਾ? ਤੇ ਇਸ ਕਰਕੇ ਭਰਾ ਨੇ ਆਪਾਂ ਨੂੰ ਸੱਦਿਆ। ਤਕਲੀਫ ਬਹੁਤ ਸੀ ਮੇਰੇ ਹੱਥ ਤੇ, ਤੁਸੀਂ ਦੇਖ ਸਕਦੇ ਹੋ, 7 ਦਿਨ ਹੋ ਗਏ ਮੈਨੂੰ ਬਹੁਤ ਜ਼ਿਆਦਾ ਤਕਲੀਫ ਸੀ, ਫਿਰ ਵੀ ਮੈਂ ਕਿਹਾ ਚਲੋ ਭਰਾ ਦਾ ਜਾਨਵਰ ਬਚਣਾ ਚਾਹੀਦਾ ਆਪਾਂ ਨੂੰ।
ਜੀ। ਬਿਲਕੁਲ ਜੀ, ਬਹੁਤ ਸਾਰੇ ਕਿਸਾਨ ਭਰਾ ਜਿਹੜੀਆਂ ਇਹੋ ਜਿਹੀਆਂ ਝੋਟੀਆਂ ਦੀਆਂ ਕੱਦ ਕਾਠ ਵਾਲੀਆਂ, ਉਹ ਕਾਟੂ ਮਾਲ ਦੇ ਵਿੱਚ ਮੰਡੀਆਂ ਦੇ ਵਿੱਚ ਦੇ ਆਉਂਦੇ ਆਗੇ। ਤੁਸੀਂ ਇੱਕ ਦੋ ਵਾਰੀ ਰਿਪੀਟ ਕਰਾਉਣ ਤੋਂ ਬਾਅਦ ਜਿਹੜੇ ਅੱਕ ਕੇ ਇਹਨਾਂ ਨੂੰ ਵੇਚ ਦਿੰਦੇ ਹੋ। ਸੋ ਇਹੋ ਜਿਹੇ ਡਾਕਟਰ ਸਾਹਿਬ ਨਾਲ ਤੁਸੀਂ ਸੰਪਰਕ ਆ ਜਿਹੜਾ, ਮੋਬਾਈਲ ਨੰਬਰ ਆਪਾਂ ਸਕਰੀਨ ਤੇ ਚਲਾ ਦਿਆਂਗੇ। ਤੁਸੀਂ ਇੱਕ ਵਾਰੀ ਗੱਲਬਾਤ ਜ਼ਰੂਰ ਕਰਕੇ ਘਰੇ ਸੱਦ ਕੇ ਇਹਨਾਂ ਤੋਂ ਜਿਹੜੀ AI ਤੁਸੀਂ ਕਰਵਾ ਸਕਦੇ ਹੋ, ਕਿਉਂਕਿ ਇਹ ਪੰਜਾਬ ਦਾ ਸੋਨਾ ਗਾ ਜਿਹੜਾ ਅਲੋਪ ਹੁੰਦਾ ਜਾ ਰਿਹਾ। ਚੰਗੀ ਲੱਗੀ ਤਾਂ ਬਾਈ ਵੀਡੀਓ ਸ਼ੇਅਰ ਕਰ ਦਿਓ। ਅੱਜ ਆਪਾਂ ਵੀਡੀਓ ਪਾਵਾਂਗੇ, ਜਿਸ ਦਿਨ ਇਹ ਹੀਟ ਦੇ ਵਿੱਚ ਆਈ, ਉਹਦੇ ਵੀ ਆਪਾਂ ਡਾਕਟਰ ਸਾਹਿਬ ਨੂੰ ਸੱਦ ਕੇ ਤੇ ਟੀਕਾ ਭਰਵਾਵਾਂਗੇ, ਉਹਦੇ ਵੀ ਆਪਾਂ ਵੀਡੀਓ ਪਾਵਾਂਗੇ। ਚੰਗੀ ਲੱਗੀ ਤਾਂ ਬਾਈ ਵੀਡੀਓ ਸ਼ੇਅਰ ਜ਼ਰੂਰ ਕਰਿਓ।